ਪਾਕਿਸਤਾਨ ਮੁਰਦਾਬਾਦ, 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 ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਨਕਲਾਬ, ਇਨਕਲਾਬ! ਮਾਤਾ ਕੀ ਜੈ! ਬੰਦੇ ਮਾਤਰਮ, ਬੰਦੇ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਜੀ?
ਅੱਜ ਅਸੀਂ ਅੱਜ ਪਟਿਆਲਾ ਸ਼ਹਿਰ ਤੋਂ ਇਹ ਰੋਸ ਮਾਰਚ ਕੱਢਿਆ ਹੈ ਪਾਕਿਸਤਾਨ ਦੀ ਕਾਇਰਾਨਾ ਹਰਕਤ ਕਰਕੇ, ਜੋ ਉਹਨਾਂ ਨੇ ਪਹਿਲਗਾਮ ਦੇ ਵਿੱਚ ਆਪਣੀ ਨਪੁੰਸਕਤਾ ਦਾ ਜਿਹੜਾ ਸਬੂਤ ਦਿੱਤਾ। ਇੱਕ ਵਾਰ ਫੇਰ ਜਿਹੜਾ ਹਿੰਦੁਸਤਾਨ ਦੀ ਪਿੱਠ 'ਚ ਛੁਰੇ ਮਾਰਦੇ ਨੇ, ਇੱਕ ਵਾਰ ਫੇਰ ਉਹਨਾਂ ਨੇ ਉਸ ਕਾਇਰਤਾ ਦਾ ਸਬੂਤ ਦਿੱਤਾ ਤੇ ਸਾਡੇ ਛੱਬੀ ਹਿੰਦੁਸਤਾਨੀ ਸ਼ਹੀਦ ਕੀਤੇ। ਅਸੀਂ ਜਿੱਥੇ ਪਾਕਿਸਤਾਨ ਨੂੰ ਲਾਨਤ ਪਾਉਂਦੇ ਹਾਂ ਤੇ ਜਿਹੜੇ ਦੋ ਦੇਸ਼ਾਂ ਦੇ ਸੁਖਾਵੇਂ ਮਾਹੌਲ ਨੂੰ ਬਰਦਾਸ਼ਤ ਨਹੀਂ ਕਰਦੀ ਉਸ ਜਮਾਤ ਨੂੰ ਲਾਨਤ ਪਾਉਂਦੇ ਹਾਂ, ਉੱਥੇ ਅਸੀਂ ਇਹ ਮੰਗ ਵੀ ਰੱਖਦੇ ਹਾਂ ਕੇਂਦਰ ਸਰਕਾਰ ਨੂੰ ਕਿ ਜਿਹੜਾ ਹੈ ਸਮਾਂ ਚੁੱਪ ਰਹਿਣ ਦਾ ਨਹੀਂ, ਮੂੰਹ ਤੋੜ ਜਵਾਬ ਦੇਣ ਦਾ ਸਮਾਂ ਹੈ। ਹਿੰਦੁਸਤਾਨ ਉਹਨਾਂ ਛੱਬੀਆਂ ਸ਼ਹਾਦਤਾਂ ਦੀ ਜਿਹੜਾ ਹੈ ਉਹ ਹਿਸਾਬ ਮੰਗਦਾ ਹੈ।
ਐਮਐਲਏ ਸਾਹਿਬ, ਜਿਹੜੇ ਉਹ ਬੰਦੇ ਸੀ ਰੈਕੀ ਕਰਕੇ ਗਏ ਸੀ, ਕੀ ਗੱਲ ਦੇ ਸਮਝਦੇ ਹੋ ਵੀ ਇੰਟੈਲੀਜੈਂਸ ਦੀ ਨਲਾਇਕੀ ਹੈਗੀ?
ਸਰ ਦੇਖੋ, ਬਿਲਕੁਲ ਬਹੁਤ ਵੱਡਾ ਇੱਕ ਲੈਪਸ ਹੈ ਕਿ ਉੱਥੇ ਉਹਨਾਂ ਨੂੰ ਜੇ ਇਨਪੁਟ ਸੀ ਤੇ ਕਿਉਂ ਨਹੀਂ ਉੱਥੇ ਜਿਹੜਾ ਉੱਥੇ ਫੋਰਸ ਲਗਾਈ ਗਈ, ਤੇ ਜੇਕਰ ਇਨਪੁਟ ਨਹੀਂ ਸੀ ਤਾਂ ਫਿਰ ਇਹ ਇੰਟੈਲੀਜੈਂਸ ਦਾ ਫੇਲਰ ਵੀ ਹੈ।
ਇੱਕ ਲੋਕੀ ਕੁਝ ਨਾ ਕੁਝ ਤ- ਮਤਲਬ ਆਪਸੀ ਜਿਹੜੀ ਭਾਈਚਾਰਕ ਸਾਂਝ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਵੀ ਨਾਮ ਪੁੱਛ ਕੇ ਮਾਰੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਮੈਂ ਇਹ ਹੈਵਾਨੀਅਤ ਦਾ ਇੱਕ ਸਬੂਤ ਦਿੱਤਾ ਹੈ। ਇੱਕ ਬੜੇ ਲੋ ਪੱਧਰ ਦੀ ਜਿਹੜੀ ਹੈ ਇਹ ਕਾਰਵਾਈ ਹੋਈ ਹੈ। ਮੈਂ ਸਮਝਦਾ ਇਹਦਾ ਇਤਿਹਾਸ ਦੇ ਵਿੱਚ ਕੋਈ ਜਿਹੜਾ ਹੈ ਪੈਰਲਲ ਨਹੀਂ ਔਰ ਇਹ ਪਾਕਿਸਤਾਨ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਏਗਾ।
ਲੱਗਦਾ ਵੀ ਅ, ਜਿਹੜੇ ਗ੍ਰਹਿ ਮੰਤਰੀ ਨੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਵੱਡਾ ਕਦਮ ਚੁੱਕਣਾ ਚਾਹੀਦਾ।
ਸਰ, ਬਾਕੀਆਂ ਤੋਂ ਲੈ ਲਓ, ਬਾਕੀ ਲੀਡਰਸ਼ਿਪ ਆਈ, ਬਾਕੀ ਲੀਡਰਸ਼ਿਪ ਆਈ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੇਅਰ ਸਾਹਿਬ, ਤੁਹਾਡੇ ਬਿਨਾਂ ਗਤੀ ਹੈ ਜੀ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤ ਮਾਤਾ ਕੀ ਭਾਈ ਸਾਹਿਬ, ਪਿੱਛੇ ਚੱਲੋ ਸਾਰੇ। ਭਾਈ ਜੀ, ਭਾਰਤ ਮਾਤਾ ਕੀ ਜੈ!
ਭਾਰਤ ਮਾਤਾ ਕੀ ਜੈ! ਵੰਦੇ
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!